ਹਾਂਜੀ ਸਰ ਕੀ ਨਾਂ ਜੀ ਆਪਣਾ?
ਪਿੰਦਰ ਕੁਮਾਰ ਰਸ਼ੀ ਜੀ।
ਕੀ ਮਾਮਲਾ ਕੀ ਸਰ, ਇੱਕ ਪਿੰਡ ਦੇ ਵਿੱਚ ਕਤਲ ਵੀ ਹੋਇਆ ਤੇ ਜਿਹੜੀਆਂ ਤੇ ਲੁੱਟ ਵੀ ਹੋਈ ਹੈ ਕੋਈ?
ਇਹ ਮੈਂ ਜੀ ਵਾਈਫ ਮੌਜੂਦਾ ਸਰਪੰਚ ਆ ਜੀ ਸ਼੍ਰੀਮਤੀ ਬਲਵਿੰਦਰ ਕੌਰ, ਤੇ ਇਹ ਸਾਡੀ ਮਾਤਾ ਰਾਮ ਪਿਆਰੀ ਇੱਥੇ ਰਹਿੰਦੀ ਸੀਗੀ। ਮੇਰੇ ਬ੍ਰਦਰ ਬਾਹਰ ਆ ਪੁਰਤਗਾਲ ਵਿੱਚ, ਇੱਕ ਬ੍ਰਦਰ ਮੇਰਾ ਆਸਟ੍ਰੇਲੀਆ ਆ, ਤੇ ਬਾਹਰ ਪੀਜੀ ਦਾ ਕੰਮ ਚੱਲਦਾ ਸੀਗਾ। ਮਾਤਾ ਕੋ ਪੈਸੇ ਪੂਸੇ ਵੀ ਲਿਆਈ ਸੀ ਕਢਾ ਕੇ ਕੱਲ ਪਰਸੋਂ, ਤੇ ਉਹ ਮਾਤਾ ਦਾ ਪਤਾ ਨਹੀਂ ਜੀ, ਅਸੀਂ ਸਵੇਰੇ ਸਾਨੂੰ 10 ਤੋਂ 10:30 ਵਜੇ ਮੇਰੇ ਬ੍ਰਦਰ ਦੀ ਕਾਲ ਆਈ ਆ ਕਿ ਕਹਿੰਦਾ ਮਾਤਾ ਫੋਨ ਨਹੀਂ ਚੱਕਦੀ ਮੇਰੇ ਬੇਟੇ ਨੂੰ, ਤੇ ਜਾ ਜਾ ਕੇ ਆਪਣੀ ਬੀਬੀ ਨਾਲ ਗੱਲ ਕਰਾ। ਜਦੋਂ ਉਹਨੇ ਆ ਕੇ, ਮੇਰਾ ਬੇਟਾ ਆਇਆ ਇੱਧਰ ਤੇ ਉਹਨੇ ਦੇਖਿਆ ਮਾਤਾ ਪਈ ਆ, ਉਹ ਡਰ ਗਿਆ ਤੇ ਉਹ ਬਾਹਰ ਨਿਕਲ ਗਿਆ ਦੇਖ ਕੇ, ਤੇ ਉਹਨੇ ਆਪਣੀ ਮੰਮੀ ਨੂੰ ਜਾ ਕੇ ਦੱਸਿਆ, ਤੇ ਫਿਰ ਮੰਮੀ ਉਹਨਾਂ ਨੇ ਮੈਨੂੰ ਕਾਲ ਕੀਤਾ, ਕਹਿੰਦੇ ਕਿੱਥੇ ਆ ਤੂੰ? ਮੈਂ ਕਿਹਾ ਮੈਂ ਪਿੰਡ ਵਿੱਚ ਕੋਈ ਝਗੜਾ ਹੋਇਆ, ਮੈਂ ਉੱਧਰ ਆ। ਤੇ ਜਦੋਂ ਆ ਕੇ ਦੇਖਿਆ ਤੇ ਉਹਦੀ ਡੈਥ ਹੋ ਚੁੱਕੀ ਹੋਈ ਸੀਗੀ। ਤੇ ਅਸੀਂ ਕੋਈ ਇੰਨਾ ਦੇਖਿਆ ਨਹੀਂ, ਅਸੀਂ ਕਿਹਾ ਵੀ ਖਰਿਆ ਉਹ ਅਟੈਕ ਵਗੈਰਾ ਹੋ ਗਿਆ। ਉਹਦੇ ਮੂੰਹ ਚੋਂ ਖੂਨ ਮੂੰਹ ਚੋਂ ਖੂਨ ਹੁਣ ਵੀ ਜਾਂਦਾ ਪਿਆ ਸੀ। ਉਹ ਇੱਥੇ ਸੱਟ ਲੱਗੀ ਸੀ ਉਹਦੇ, ਪੰਜ ਛੇ ਮੁੰਦੀਆਂ ਪਾਈਆਂ ਸੀ, ਉਹ ਵੀ ਲਾਈਆਂ ਹੋਈਆਂ। ਜੋ ਘਰ ਵਿੱਚ ਸੋਨਾ ਸਾਨਾ ਪਿਆ ਸੀ, ਪੈਸਾ ਧੇਲਾ ਸੀ ਸਾਰਾ, ਅਹ ਸਾਰਾ ਕੁਝ ਜਿੰਦੇ ਜੁੰਦੇ ਤੋੜੇ ਹੋਏ ਸੀ, ਪੇਟੀਆਂ ਦੇ, ਅਲਮਾਰੀਆਂ ਦੇ, ਸਾਰਾ ਕੁਝ।
ਤੇ ਕਿੰਨੀ ਕੁ ਉਮਰ ਆ ਭਾਜੀ ਇਹਨਾਂ ਦੀ?
ਹੈਗੀ ਕੋਈ 67 ਕੁ ਸਾਲ ਦੀ।
ਕੋਈ ਸੀਸੀਟੀਵੀ ਵਗੈਰਾ ਕੈਮਰੇ ਹੈਗੇ ਲੱਗੇ ਕੋਲੇ ਦੁਆਲੇ?
ਕੈਮਰੇ ਤੇ ਥੋੜੇ ਦੂਰ ਆ ਜੀ ਲੱਗੇ ਹੋਏ ਹੈਗੇ ਆ, ਥੋੜੇ ਦੂਰ ਹੈਗੇ।
ਕੁਝ ਮਠਿਆਈ ਦੇ ਡੱਬੇ ਵਗੈਰਾ ਵੀ ਕਹਿੰਦੇ ਘਰ ਪਏ ਸੀਗੇ।
ਹਾਂ ਹਾਂਜੀ ਉਹ ਜਿੱਥੇ ਮਾਤਾ ਮ- ਪਈ ਸੀਗੀ ਨਾ ਟੇਬਲ ਤੇ, ਡੈਥ ਹੋਈ ਪਈ ਆ, ਉੱਥੇ ਦੋ ਕੱਪ ਚਾਹ ਦੇ ਤੇ ਇੱਕ ਪਲੇਟ ਵਿੱਚ ਰਸਗੁੱਲੇ ਤੇ ਇੱਕ ਪਲੇਟ ਵਿੱਚ ਬਿਸਕੁਟ ਪਏ ਸੀ।
ਕੌਣ ਵਿਅਕਤੀ ਸੀਗੇ, ਪਤਾ ਲੱਗਾ ਇਹ?
ਨਹੀਂ, ਇਸ ਦਾ ਹਜੇ ਕੋਈ ਨਹੀਂ ਜੀ ਹੈਗਾ।
ਨਹੀਂ, ਜਿਸ ਹਿਸਾਬ ਨਾਲ ਚਾਹ ਵਗੈਰਾ ਬਣਾਈ ਹੈ ਘਰ ਵਾਲੇ ਨੂੰ ਲੱਗਦਾ ਨਹੀਂ ਕੋਈ ਰਿਸ਼ਤੇਦਾਰ, ਕੋਈ ਖਾਸ ਬੰਦਾ ਆਇਆ ਹੋਊਗਾ ਘਰ ਦੇ ਵਿੱਚ
ਹਾਂਜੀ ਕੋਈ ਭੇਤੀ ਹੈ ਜੀ, ਕੋਈ ਖਾਸ ਬੰਦਾ ਆ, ਉਸ ਨੂੰ ਪਤਾ ਹੋਏਗਾ। ਜਿੱਥੇ ਜਿੱਥੇ ਸਾਡਾ ਸਮਾਨ ਪਿਆ, ਸੋ ਜੁਐਲਰੀ ਪਈ ਆ, ਜਿੱਥੇ ਪੈਸਾ ਪਿਆ, ਉਹੀ ਜਿੰਦੇ ਤੋੜੇ ਗਏ ਆ।
ਤੇ ਮਾਰ ਕੇ ਕਿੱਦਾਂ ਗਏ ਫਿਰ ਇਹ ਪਤਾ ਲੱਗਾ ਕੁਝ
ਇਹਦਾ ਮਾਰ ਕੇ ਜੀ ਇਹਦੇ ਮੂੰਹ ਚੋਂ ਖੂਨ ਆਉਂਦਾ ਪਿਆ ਤੇ ਗਲ ਤੇ ਨਿਸ਼ਾਨ ਵਾ ਤੇ ਜਿੱਦਾਂ ਇੱਥੇ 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 ਸ- ਉਹਦੇ ਲੱਗੀ ਹੋਆ ਸੱਟਾਂ ਜੀ।
ਹੂੰ
ਚਾਹ ਦੇ ਕੱਪਾਂ ਨੂੰ ਦੇਖ ਕੇ ਕਿੰਨੇ ਕੁ ਵਿਅਕਤੀ ਸੀਗੇ ਇਹ ਲੱਗਦਾ ਤੁਹਾਨੂੰ?
ਨਹੀਂ ਦੋ ਕੱਪ ਪਏ ਸੀ ਸਰ, ਦੋ ਕੱਪ ਪਏ ਸੀ, ਇੱਕ ਪਲੇਟ 'ਚ ਬਿਸਕੁਟ ਆ ਤੇ ਇੱਕ ਪਲੇਟ ਦੇ ਵਿੱਚ ਗੁਲਾ- ਰਸਗੁੱਲੇ ਪਏ ਆ, ਰਸਗੁੱਲੇ ਗੁਲਾਬ ਜਾਮੁਨ ਇਹ ਸਾਨੂੰ ਪਤਾ ਲੱਗਾ ਜੀ 11 ਵਜੇ।
ਤੇ ਕਿੰਨੇ ਕੁ ਵਜੇ ਦੀ ਘਟਨਾ ਭਾਜੀ ਇਹ
ਹਾਂਜੀ।
ਠੀਕ ਹੈ
ਜਿਹੜਾ ਇੱਕ ਲੇਡੀਜ਼ ਦਾ ਮਰਡਰ ਹੋਇਆ ਤੇ ਕੀ ਮਾਮਲਾ ਆਇਆ ਸਾਰਾ ਹੁਣ ਤੱਕ ਸਾਹਮਣੇ?
ਹਾਂਜੀ ਸਾਨੂੰ ਅਰਾਊਂਡ 1 ਵਜੇ ਦੇ ਆਸ-ਪਾਸ ਅ, ਥਾਣੇ ਇਨਫੋਰਮੇਸ਼ਨ ਮਿਲਦੀ ਹੈ ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਬਿੰਦਰ ਸਿੰਘ ਨੇ ਕਿ ਜੀ ਉਹਨਾਂ ਨੇ ਅ, ਉਹਨਾਂ ਦੀ ਮਦਰ ਹੈ ਜਿਹੜੇ ਕਿ ਉਹ ਘਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ਅਲਮਾਰੀਆਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਅ, ਕੋਈ ਸੋਨੇ ਦੇ ਆਰਨਾਮੈਂਟਸ ਤੇ ਕੁਝ ਹੋਰ ਵੈਲਿਊਏਬਲਸ ਜਿਹੜੇ ਆ ਚੋਰੀ ਹੋਏ ਹੋਏ। ਇਮੀਡੀਏਟਲੀ ਜੀ ਅਸੀਂ ਮੌਕਾ ਵਿਜ਼ਿਟ ਕੀਤਾ ਹੈਗਾ ਐਸਐਚਓ ਸਾਹਿਬ ਤੇ ਡੀਐਸਪੀ ਫਗਵਾੜਾ ਸਾਹਿਬ ਦੇ ਨਾਲ, ਔਰ ਅ, ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ। ਬਾਡੀ ਨੂੰ ਫॉर ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਹੈਗਾ ਤੇ ਇਹਦੇ ਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਮੈਮ, ਘਰ ਦੇ ਵਿੱਚੋਂ ਸਾਹਮਣੇ ਆਇਆ ਕੁਛ ਕੀ ਚੋਰੀ ਹੋਇਆ ਕੁਛ?
ਹਾਂਜੀ, ਪਰਿਵਾਰ ਦੇ ਕਹਿਣ ਮੁਤਾਬਿਕ ਜੋ ਹਜੇ ਤੱਕ ਦੱਸਿਆ ਉਹਨਾਂ ਦੇ ਕੁਝ ਗੋਲਡ ਆਰਨਾਮੈਂਟਸ ਤੇ ਕੁਝ ਪੈਸੇ ਚੋਰੀ ਹੋਏ।
ਕੀ ਮੈਮ ਲੱਗਦਾ ਸੀ ਮੌਕੇ ਤੇ ਦੇਖ ਕੇ ਮਾਤਾ ਜੀ ਦੇ ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਸੀ?
ਬਾਡੀ ਦੀ ਜੀ ਅਸੀਂ ਐਗਜ਼ਾਮੀਨੇਸ਼ਨ ਕਰਵਾਵਾਂਗੇ ਸਿਵਲ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ। ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ ਉਸ ਹਿਸਾਬ ਦੇ ਨਾਲ ਅਕੋਰਡਿੰਗਲੀ ਅਸੀਂ ਕਾਰਵਾਈ
ਮੈਡਮ ਸੀਸੀਟੀਵੀ ਆਈ ਕੋਈ ਮੈਡਮ?
ਮੈਡਮ ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਹੈ ਮੈਡਮ ਇਹ?
ਸਾਨੂੰ ਜੀ ਕੋਈ 11 ਕੁ ਵਜੇ ਅ, ਸਾਨੂੰ 1 ਵਜੇ ਦੀ ਇਨਫੋਰਮੇਸ਼ਨ ਹੈ ਪਰਿਵਾਰ ਨੂੰ 11 ਵਜੇ ਆ ਕੇ ਪਤਾ ਲੱਗਿਆ। ਥਾਣੇ 'ਚ ਉਹਨਾਂ ਨੇ ਇਨਫੋਰਮੇਸ਼ਨ 1 ਵਜੇ ਦੇ ਆਸ-ਪਾਸ ਦਿੱਤੀ ਹੈਗੀ ਹੈ।
ਤੇ ਮੈਮ ਜਦੋਂ ਤੁਸੀਂ ਮੌਕੇ ਤੇ ਆਏ ਬੋਡੀ ਕੇਸ ਕੰਡੀਸ਼ਨ ਚ ਪਈ ਸੀ ਕੀ ਲੱਗਦਾ ਸੀ ਮੌਕੇ ਤੇ
ਐਕਚੁਅਲੀ ਪਰਿਵਾਰ ਨੂੰ ਪਹਿਲਾਂ ਇਹ ਲੱਗਿਆ ਅ, ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਜਾਂ ਕੁਝ ਹੋਇਆ ਇਸ ਕਰਕੇ ਉਹਨਾਂ ਨੇ ਬਾਡੀ ਮੂਵ ਕਰ ਦਿੱਤੀ ਹੋਈ ਸੀ।
ਕੋਈ ਸੀਸੀਟੀਵੀ ਮੈਡਮ ਆਈ ਕੋਈ ਸਾਹਮਣੇ?
ਨਹੀਂ ਹਜੇ ਨਹੀਂ ਅ, ਅਸੀਂ ਡਿਪਿਊਟ ਕਰਤੀਆਂ ਨੇ ਟੀਮਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੁਹਾਨੂੰ ਅਪਡੇਟ ਦੇ
ਮੈਡਮ ਘਰ
ਤੇ ਕੀ ਨਾਮ ਮਤਲਬ ਮਾਤਾ ਜੀ ਦਾ ਨਾਮ ਕੀ ਹੈ ਤੇ ਪੂਰਾ ਜਿਹੜੇ
ਰਾਮ ਪਿਆਰੀ ਹੈਗੇ ਨੇ ਜੀ ਇਹਨਾਂ ਦਾ ਨਾਮ ਔਰ ਇਹ ਲਗਭਗ 65 ਸਾਲ ਦੀ ਏਜ ਹੈ ਜੋ ਦੱਸਿਆ ਇਹਨਾਂ ਨੇ। ਤੇ ਅ, ਇਹਨਾਂ ਦੇ ਤਿੰਨ ਬੱਚੇ ਹੈ ਇੱਕ ਬੇਟਾ ਇੱਥੇ ਹੈ ਔਰ ਦੋ ਬੇਟੇ ਬਾਹਰ ਨੇ। ਤੇ
ਮੈਡਮ ਮੈਡਮ ਬੋਡੀ ਤੋਂ ਕੀ ਲੱਗ ਰਿਹਾ ਕਿਹੜੀ ਚੀਜ਼ ਨਾਲ ਵਾਰ ਕੀਤਾ ਗਿਆ ਤੇ ਕਿੰਨੇ ਕੁ ਨਿਸ਼ਾਨ?
ਮੈਂ ਉਹੀ ਕਹਿ ਰਹੀ ਜੀ ਬਾਡੀ ਦੀ ਜਿਹੜੀ ਐਗਜ਼ਾਮੀਨੇਸ਼ਨ ਹੈ ਮੈਡੀਕਲ ਐਗਜ਼ਾਮੀਨੇਸ਼ਨ ਅਸੀਂ ਹੁਣ ਸਿਵਲ ਹਸਪੀਟਲ ਬਾਡੀ ਭੇਜ ਦਿੱਤੀ ਹੈ ਉਹਦੇ ਐਗਜ਼ਾਮੀਨੇਸ਼ਨ ਤੋਂ ਹੀ ਕਲੈਰਿਟੀ ਆਏਗੀ ਸਾਰੀ।
ਮੈਮ ਇੱਕ ਰਸੋਈ ਦੇ ਵਿੱਚ ਕਾਫੀ ਮਤਲਬ ਜਿੱਦਾਂ ਮਠਿਆਈ ਵਗੈਰਾ ਕੋਈ ਲੱਗਦਾ ਕੋਈ ਇਦਾਂ ਦਾ ਕੁਝ ਖਵਾ ਖੂ ਕੇ ਪੁਲਿਸ
ਹਾਂਜੀ ਉਹ ਵੀ ਪਰਿਵਾਰ ਦੇ ਦੱਸਣ ਮੁਤਾਬਿਕ ਜਿਹੜੀ ਮਿਠਾਈ ਸੀਗੀ ਉਹ ਅ, ਕਮਰੇ 'ਚ ਹੀ ਪਈ ਸੀ ਪਰ ਇਹਨਾਂ ਨੇ ਚੱਕ ਕੇ ਕਿਚਨ ਦੇ ਵਿੱਚ ਰੱਖੀ ਹੈ। ਸੋ ਅ, ਜਿਹੜਾ ਸੀਨ ਆਫ ਕ੍ਰਾਈਮ ਹੈ ਉਹ ਕਾਫੀ ਚੇਂਜ ਹੋਇਆ ਹੋਇਆ ਸੀਗਾ। ਸੋ ਉਹ ਸਾਰੀ ਐਗਜ਼ਾਮੀਨੇਸ਼ਨ ਸਾਰੀ ਵੈਰੀਫਿਕੇਸ਼ਨ ਅਸੀਂ ਕਰ ਰਹੇ ਹੈਗੇ ਹਾਂ।
ਤੇ ਮੈਮ ਪਰਿਵਾਰਕ ਮੈਂਬਰ ਕੌਣ ਕੌਣ ਇਸ ਘਰ ਦੇ ਵਿੱਚ ਹੈਗਾ ਜੀ?
ਇਹਨਾਂ ਦੀ ਜੀ ਇੱਕ ਨੂੰਹ ਹੈ ਪਰ ਉਹ ਪੇਕੇ ਪਰਿਵਾਰ ਗਈ ਹੋਈ ਸੀਗੀ ਔਰ ਇਹਨਾਂ ਦੇ ਕੁਝ ਪੀਜੀ ਚ ਲੜਕੇ ਵੀ ਰਹਿੰਦੇ ਹੈਗੇ ਆ। ਤੇ ਇਹਨਾਂ ਦਾ ਜਿਹੜਾ ਆਪਦਾ ਬੇਟਾ ਹੈ ਉਹ ਥੋੜਾ ਹਟਵਾਂ ਰਹਿੰਦਾ ਹੈ ਪਿੰਡ ਦੇ ਵਿੱਚ ਹੀ ਹੈ ਪਰ ਮਾਤਾ ਜੀ ਅਦਰਵਾਈਜ਼ ਪਰਿਵਾਰ ਦੇ ਵਿੱਚੋਂ ਇੱਥੇ ਇਕੱਲੇ ਸੀਗੇ।
ਪੀਜੀ ਦੇ ਵਿੱਚ ਬੱਚੇ ਕਿੰਨੇ ਕੁ ਰਹਿੰਦੇ ਇੱਥੇ ਜੀ ਉਹਨਾਂ ਨਾਲ
ਚਾਰ ਨੇ ਜੀ ਅਸੀਂ ਸਾਰਿਆਂ ਨੂੰ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੀ ਬਿਆਨ ਲੈਂਦੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ।